ਸਾਸੀਗਾਲ ਦੋਸਤੋ ਤਸਵੀਰਾਂ ਦੇਖ ਰਹੇ ਹੋ ਬੋਹਰ ਦੇ ਨਗਰਥਾਣਾ 1 ਤੋਂ ਪੁਲਿਸ ਨੂੰ ਬਹੁਤ ਵੱਡੀ ਸਫਲਤਾ ਮਿਲੀ ਹੈ ਪੁਲਿਸ ਨੇ ਮੋਬਾਈਲ ਅਤੇ ਮੋਟਰਸਾਈਕਲ ਚੋਰੀ ਕਰਨ ਦੇ ਗਰੋਹ ਦੇ 10 ਲੋਕਾਂ ਨੂੰ ਗ੍ਰਿਫਤਾਰ ਕੀਤਾ ਤੇ ਉਹਨਾਂ ਤੋਂ 12 ਮੋਟਰਸਾਈਕਲ 20 ਤੋਂ ਜ਼ਿਆਦਾ ਮੋਬਾਈਲ ਤੇ ਹੋਰ ਚੋਰੀ ਦਾ ਸਮਾਨ ਜਿਹੜਾ ਬਰਾਮਦ ਕੀਤਾ ਨਗਰਥਾਣਾ 1 ਦੇ ਪ੍ਰਵਾਰੀ ਇੰਸਪੈਕਟਰ ਮਨੀਂਦਰ ਸਿੰਘ ਜੀ ਨਾਲ ਆਪਾਂ ਗੱਲਬਾਤ ਕਰਦੇ ਹਾਂ ਤੇ ਜਾਣਨੇ ਆ ਵੀ ਇਸ ਮਾਮਲੇ ਵਿੱਚ ਹੋਰ ਕੀ ਅੱਗੇ ਹੋਣ ਵਾਲਾ ਹੈ ਤੇ ਜਾਂਚ ਦੇ ਵਿੱਚ ਕੀ ਕੁਝ ਪਾਇਆ ਗਿਆ ਹੈ ਇਹ ਤੁਸੀਂ ਦੇਖ ਲਓ ਦੋਸਤੋ ਵੀ ਜਿਹੜੇ ਮੋਟਰਸਾਈਕਲ ਹੈਗੇ ਆ ਇਸ ਵਕਤ ਥਾਣੇ ਦੇ ਵਿੱਚ ਲੈ ਕੇ ਆਏ ਗਏ ਹੈ ਇਹ ਚੋਰੀ ਦੇ ਮੋਟਰਸਾਈਕਲ ਹੈਗੇ ਆ ਜਿਹੜੇ ਕਿ ਅਬੋਹਰ ਤੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚੋਂ ਚੋਰੀ ਕੀਤੀ ਗਈ ਸੀ ਲੋਕਾਂ ਨੂੰ ਵੀ ਉਮੀਦ ਵੱਜੀ ਹੈ ਕਿ ਜਿਹੜੇ ਚੋਰੀ ਦੇ ਮੋਟਰਸਾਈਕਲ ਹੈ ਉਹਨਾਂ ਵਿੱਚੋਂ ਉਹਨਾਂ ਦੇ ਮੋਟਰਸਾਈਕਲ ਵੀ ਨਿਕਲਣਗੇ ਤੇ ਬੜੇ ਲੋਕਾਂ ਨੂੰ ਰਾਹਤ ਮਿਲੇਗੀ ਕਿਉਂਕਿ ਲੱਖ-ਲੱਖ ਰੁਪਈਆ ਦੇ ਮੋਟਰਸਾਈਕਲ ਇਹ ਚੋਰ ਹਜ਼ਾਰਾਂ ਦੇ ਵਿੱਚ ਵੇਚ ਕੇ ਆਪਦੇ ਨਸ਼ੇ ਦੀ ਪੂਰਤੀ ਜਾਂ ਹੋਰ ਕੰਮਾਂ ਵਿੱਚ ਲਗਾ ਦਿੰਦੇ ਸੀਗੇ ਪਰ ਹੁਣ ਜਿਵੇਂ ਪੁਲਿਸ ਵੱਲੋਂ ਸਖਤੀ ਵਰਤੀ ਜਾ ਰਹੀ ਹੈ ਉਸ ਤੋਂ ਲੋਕਾਂ ਨੂੰ ਉਮੀਦ ਵੱਜੀ ਹੈ ਕਿ ਆਉਣ ਵਾਲੇ ਦਿਨਾਂ 'ਚ ਸ਼ਹਿਰ ਦੇ ਵਿੱਚ ਚੋਰੀਆਂ ਰੁਕਣ ਗਿਆ। ਪੁਲਿਸ ਨੂੰ ਅੱਜ ਬਹੁਤ ਵੱਡੀ ਸਫਲਤਾ ਮਿਲੀ ਹੈ ਤੇ ਕਿੰਨੇ ਲੋਕਾਂ ਨੂੰ ਫੜਿਆ ਗਿਆ ਹੈ ਤੇ ਕੀ ਕੁਝ ਬਰਾਮਦਗੀ ਹੋਈ ਹੈ। ਸਾਡੇ ਫਾਜ਼ਿਲਕਾ ਦੇ ਮਾਨਯੋਗ ਐਸਐਸਪੀ ਸ਼੍ਰੀ ਵਿਰਿੰਦਰ ਸਿੰਘ ਜੀ ਬਰਾੜ ਪੀਐਸ ਤੇ ਸਾਡੇ ਡੀਐਸਪੀ ਸੁਵਿੰਦਰ ਸਿੰਘ ਜੀ ਬਰਾੜ ਡੀਐਸਪੀ ਸਬ-ਡਿਵੀਜ਼ਨ ਅਬੋਰ ਅਸੀਂ ਜਿਹੜੇ ਉਮਰ ਦੇ ਦਿਸ਼ੰਦਰ ਦੇਸ਼ੰਦਰ ਤੇ ਸਾਨੂੰ ਸਿਟੀ 1 ਥਾਣਾ ਨੂੰ ਇੱਕ ਬਹੁਤ ਵੱਡੀ ਕਾਜਾਬੀ ਮਿਲੀ ਜਿਸ ਵਿੱਚ ਅਸੀਂ ਐਫ ਆਈ ਆਰ 1302 32 111 ਜਿਸ ਵਿੱਚ ਇੱਕ ਚੋਰ ਜਿਹੜੇ ਮੋਟਰਸਾਈਕਲ ਚੋਰੀ ਦੇ ਆ ਜਿਹੜੇ ਮੋਬਾਈਲ ਸਨੇਚਰਾਂ ਦੇ ਕੋਲ ਬਹੁਤ ਵੱਡਾ ਗਰੂਪ ਜਿਹੜਾ ਹੈਗਾ ਫੜਿਆ ਜਿਸ ਵਿੱਚ ਅਸੀਂ 6 ਬੰਦਿਆਂ ਦੀ ਹੁਣ ਤੱਕ ਕਾਰਨਾ ਦਾ ਚਾ ਪਰਚਾ ਐਫ ਆਈ ਆਰ ਦਿੱਤੀ ਹੈ ਤੇ ਉਸ ਤੋਂ 4 ਬੰਦੇ ਰੈਸਟ ਕਰ ਲਏ ਜਿਨ੍ਹਾਂ ਕੋਲ ਹੁਣ ਤੱਕ ਸਾਨੂੰ 10 ਮੋਟਰਸਾਈਕਲ ਤੇ 20 ਫੋਨ ਮੋਬਾਈਲ ਫੋਨ ਬਰਾਮਦ ਹੋਏ ਤੇ ਇਸ ਤਰ੍ਹਾਂ ਹੀ ਇੱਕ ਅਸੀਂ ਹੋਰ ਐਫ ਆਈ ਆਰ ਜਿਹੜੀ ਹੈਗੀ ਹੈ 11 ਨੰਬਰ ਰਜਿਸਟਰ ਕੀਤੀ ਹੈ ਜਿਸ ਚ ਅਸੀਂ ਚਾਰ ਜਿਹੜੇ ਬੰਦਿਆਂ ਨੂੰ ਅਪਰੀਹੈਂਡ ਕੀਤਾ ਜਿੰਨੇ ਕੋਲੋਂ ਦੋ ਮੋਟਰਸਾਈਕਲ ਤੇ ਹੋਰ ਜਿਹੜਾ ਲੋਹੇ ਦਾ ਤੇ ਦੂਜਾ ਟਰਾਂਸਫਾਰਮਰਾਂ ਦਾ ਤੇ ਕੋਲੇ ਦਾ ਇਦਾਂ ਦਾ ਸਮਾਨ ਜਿਹੜਾ ਕਾਫੀ ਚੋਰੀ ਦਾ ਮਿਲਿਆ ਇਹ ਸਰ ਕਦੋਂ ਤੋਂ ਚੋਰੀਆਂ ਕਰਦੇ ਸੀਗੇ ਜੀ ਇਹ ਤਕਰੀਬਨ ਲਾਸਟ ਜਿਹੜੇ ਇਹਨਾਂ ਦੇ ਐਫਆਈਆਰs ਹੈਗੀਆਂ 5-6 ਸਾਲ ਤੋਂ 2019-20 ਦੀਆਂ ਵੀ ਐਫਆਈਆਰs ਹੈਗੀਆਂ 6-6-7 ਸਦਾ ਐਫਆਈਆਰ ਹੈਗੀਆਂ ਇਹ ਹਬਿਚੁਅਲ ਹਬਿਚੁਅਲ ਆਫੈਂਡਰ ਠੀਕ ਹੈ ਜੀ ਤਾਂ ਸਰ ਅ ਐਨ ਉਹ ਜਿਹੜਾ ਚੋਰੀ ਦਾ ਜਿਹੜਾ ਸੈਂਟਰ ਸੀਗਾ ਉਹ ਕਿਹੜਾ ਸੀਗਾ ਬਹੁਤ ਸ਼ਹਿਰਾਂ 'ਚ ਕੋਈ ਹੋਰ ਸੈਂਟਰ ਸੀਗਾ ਜੀ ਇੰਨੀ ਜ਼ਿਆਦਾਤਰ ਜਿਹੜੀਆਂ ਇਹਨਾਂ ਨੇ ਚੋਰੀਆਂ ਜਿਹੜੀਆਂ ਵਾਰਦਾਤਾਂ ਨੇ ਆਹ ਹੋਰ ਸ਼ਹਿਰ ਦੇ ਵਿੱਚ ਹੀ ਜਾਂ ਸਰੌਂਡਿੰਗ ਏਰੀਆਜ਼ 'ਚ ਕੀਤੀਆਂ ਨੇ ਕੁਝ ਮੋਟਰਸਾਈਕਲ ਜਿਹੜੇ ਰਿਕਵਰ ਹੋਏ ਉਹ ਸਾਨੂੰ ਇੱਕ ਦੋ ਮੋਟਰਸਾਈਕਲ ਜਿਹੜੇ ਗੰਗਾ ਨਗਰ ਤੋਂ ਵੀ ਚੋਰੀ ਹੋਈ ਸੀ ਉਹ ਵੀ ਆ ਖਬਰ ਹੈ ਇਹ ਸਰ ਵੇਚਦੇ ਸੀ ਕਿਸੇ ਦੁਕਾਨਦਾਰ ਨੂੰ ਵੇਚਦੇ ਸੀ ਆਮ ਲੋਕਾਂ ਨੂੰ ਵੇਚ ਦਿੰਦੇ ਸੀ ਜਿਹੜੇ ਵੇਚਣ ਵਾਲੇ ਵਿੱਚ ਅਸੀਂ ਜਿਹੜੇ ਖਰੀਦਣ ਵਾਲੇ ਬੰਦੇ ਆ ਉਹ ਵੀ ਵਿੱਚ ਅਸੀਂ ਇਹਦੇ ਵਿੱਚ ਜਿਹੜੇ ਹੈਗੇ ਨਾਮਿਨੇਟ ਕੀਤੇ ਆ ਤੁਹਾਨੂੰ ਆਹ ਸੋ ਮੋਟਰਸਾਈਕ ਜੋ ਵੀ ਸਰ। ਮੈਂ ਸਾਰਿਆਂ ਨੂੰ ਜਿਹੜੇ ਹੈਗੇ ਆਪੀਲ ਵੀ ਕਰਦਾ ਸਹਿਰ ਵਾਸੀਆਂ ਨੂੰ ਤੇ ਸਾਰਿਆਂ ਨੂੰ ਇੱਕ ਵਾਰਨਿੰਗ ਵੀ ਹੈ ਜਿਹੜਾ ਵੀ ਬਿਨਾ ਡਾਕੂਮੈਂਟਸ ਤੋਂ ਨਾ ਤਾਂ ਕੋਈ ਮੋਬਾਈਲ ਜਾਂ ਮੋਟਰਸਾਈਕਲ ਨਾ ਖਰੀਦਣ ਜਾਂ ਕਿਉਂਕਿ ਆਪਾਂ ਇੱਕ ਥੋੜੇ ਸਮੇਂ ਲਈ ਥੋੜੇ ਲਾਲਚ ਲਈ ਜਿਹੜਾ ਹੈਗਾ ਇੱਕ ਮੋਬਾਈਲ ਫੋਨ ਜਾਂ ਮੋਟਰਸਾਈਕਲ ਜਿਹੜਾ ਹੈਗਾ ਜਮਾਈ on 605 7000 ਚਿਕਮੂਗ ਮੋਟਰਸਾਈਕਲ ਇਹਨਾਂ ਤੋਂ ਖਰੀਦ ਲੈਣੇ ਜਿਆਦਾ ਜਿੱਤ ਕਰਕੇ ਇਹਨਾਂ ਨੂੰ ਇੱਕ ਹੱਲਾਸ਼ੇਰੀ ਮਿਲਦੀ ਜਦੋਂ ਤੱਕ ਆਪਾਂ ਇਹਨਾਂ ਦੀ ਇਸ ਚੀਜ਼ ਦੀ 체ਨ ਨੂੰ ਨਹੀਂ ਬ੍ਰੇਕ ਕਰਦੇ ਤਾਂ ਆਪਣੇ ਸ਼ਹਿਰ ਦੇ ਵਿੱਚ ਚੋਰੀਆਂ ਨਹੀਂ ਆਪਣੀ ਸੁਸਾਇਟੀ ਦੇ ਵਿੱਚ ਆਪਣੀ ਵੀ ਰਿਸਪੌਂਸਿਬਿਲਟੀ ਬਣਦੀ ਹੈ ਵੀ ਆਪਾਂ ਇਹਨਾਂ ਨੂੰ ਜੇ ਤੁਹਾਡੇ ਕੋਲ ਇਹੋ ਜਿਹਾ ਬੰਦਾ ਕੋਈ ਅਪਰੋਚ ਕਰਦਾ ਤਾਂ ਸਾਨੂੰ ਇਨਫੋਰਮੇਸ਼ਨ ਦੇਣ ਤਾਂ ਕਿ ਆਪਾਂ ਇਹਨਾਂ ਨੂੰ ਰੋਕ ਸਕੀਏ